ਭਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਆਪਾਂ ਨੂੰ ਇੰਨੀ 12-13 ਫੁੱਟ ਜਗ੍ਹਾ ਨਿਕਲੀ ਸੀਗੀ। ਇਹ ਹੈਗਾ ਜੀ ਦੂਜੀ ਪੈਲੀ ਨਾਲੋਂ 5 ਫੁੱਟ, 4 ਫੁੱਟ ਉੱਚੀ ਪੈਲੀ ਹੈ ਜੀ। ਇਹ 'ਚ ਕੱਦੂ ਤਾਂ ਹੋ ਨਹੀਂ ਰਿਹਾ ਸੀਗਾ। ਇਹ ਚੋਬਰ ਕਹਿੰਦੇ ਅਸੀਂ ਵੀ ਐਦਾਂ ਹੀ ਗੁੱਡ ਕੇ ਲਾ ਦਾਂਗੇ। ਗੁੱਡ ਰਹੇ ਆ, ਕਹਿੰਦੇ ਕੱਦੂ ਜੇ ਨਹੀਂ ਹੋਇਆ ਤਾਂ ਕੋਈ ਗੱਲ ਨਹੀਂ ਵੀ ਅਸੀਂ। ਆਹ ਦੇਖੋ, ਚੈੱਕ ਕਰੋ ਜੀ, ਇਹਦਾ ਕੱਦੂ ਨਹੀਂ ਹੋਇਆ, ਟਰੈਕਟਰ ਖੁੱਬਦਾ ਸੀ ਕਿਉਂਕਿ 4-5 ਫੁੱਟ ਮਿੱਟੀ ਪਈ ਹੋਈ ਆ ਜੀ। ਤੇ ਫਿਰ ਇਹ ਕਹਿੰਦੇ ਕਹੀਆਂ ਨਾਲ ਗੁੱਡ ਕੇ ਹੀ ਲਾ ਦਾਂਗੇ ਅਸੀਂ। ਇਹ ਕਹੀਆਂ ਨਾਲ ਗੁੱਡ ਰਹੇ ਆ ਚੋਬਰ ਦੋਨੇ। ਉਧਰੋਂ ਵੇਖੋ, ਚੈੱਕ ਕਰੋ, ਆਹ ਦੇਖੋ, ਉਧਰੋਂ ਕਹੀਆਂ ਨਾਲ ਗੁੱਡ ਕੇ ਲੈ ਆਏ। ਕਿੱਲੇ ਦੀ ਵਾਹੀ ਆ, 12-13 ਫੁੱਟ ਜਗ੍ਹਾ ਨਿਕਲੀ ਹੋਈ ਹੈ ਜੀ ਇਹ। ਆਹ ਦੇਖੋ ਜੀ, ਇਧਰ ਮਿੱਟੀ ਪਈ ਹੋਈ ਹੈ, ਤਾਜ਼ੀ ਮਿੱਟੀ ਕਰਕੇ ਟਰੈਕਟਰ ਕੱਦੂ ਕਰ ਨਹੀਂ ਰਿਹਾ ਸੀ। ਲੇਬਰ ਲਾਉਣ ਨੂੰ ਤਿਆਰ ਖੜੀ ਆ, ਉਹ ਦੇਖੋ। ਉਧਰ ਕਹੀਆਂ ਨਾਲ ਗੁੱਡ ਲਏ, ਇੱਥੇ ਲੱਗੇ ਪਏ ਆ ਚੋਬਰ ਕਹੀਆਂ ਨਾਲ ਗੁੱਡਣ। ਕਰੋ ਚੈੱਕ ਜੀ। 911 ਕਹਿ ਦਈਏ। 4x4 ਬੈਠ ਨਾ ਜਾਵੇ ਕਿਤੇ, ਮੁੜ ਕੇ ਇੱਧਰ 4x4 ਦੂਜਾ ਵੀ ਨਹੀਂ ਆਉਂਦਾ। ਉਧਰ ਮੁੰਡੇ ਲਾਉਣ ਵਾਲੇ ਚੋਬਰ ਵੀ ਪਹੁੰਚ ਚੁੱਕੇ ਆ। ਦਬ ਗਿਆ 911 ਤਾਂ। ਕਿ ਹੌਲੈਂਡ ਕਹਿ ਦਈਏ।
ਪੰਜਾ ਵੀ।
ਆਹ ਵੇਖੋ ਜੀ, ਕਰੋ ਚੈੱਕ। ਪੂਰਾ ਇੱਕ ਬੰਗੀ ਹੈ ਜੀ, ਮੰਨ ਕੇ ਚੱਲੋ 12-13 ਫੁੱਟ ਦੀ। ਇਹ ਪੂਰੀ ਨਿਕਲੀ ਹੈ ਜੀ ਪੈਲੀ ਚੋਂ, ਇਧਰੋਂ ਹੇਠਾਂ ਤੋਂ, ਇਸ ਪੈਲੀ ਚੋਂ।